ਨਸ਼ੇ ਦੀ ਰੋਕਥਾਮ ਦੇ ਲਈ ਪੰਜਾਬ ਸਰਕਾਰ ਦੀ ਨਵੀਂ ਪਹਿਲ, ਸਕੂਲੀ ਸਿਲੇਬਸ ਦੇ ਵਿੱਚ ਸ਼ਾਮਲ ਹੋ ਰਿਹਾ ਹੈ ਡਰੱਗ ਦੇ ਖਿਲਾਫ ਚੈਪਟਰ। ਨਿਸ਼ਚੈ ਕਰ ਆਪਣੀ ਜੀਤ ਕਰੋ ਸਿਰਲੇਖ ਦੇ ਤਹਿਤ ਸ਼ਾਮਲ ਹੋਵੇਗਾ ਪਾਠ। ਸੀਐਮ ਮਾਨ, ਕੇਜਰੀਵਾਲ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਅੱਜ ਤੋਂ ਕਰਨਗੇ ਸ਼ੁਰੂਆਤ। SGPC ਨੇ AI ਪਲੇਟਫਾਰਮਾਂ ਨੂੰ ਭੇਜੇ ਨੋਟਿਸ। AI ਦੇ ਜ਼ਰੀਏ ਗੁਰਬਾਣੀ ਦੀ ਗਲਤ ਵਿਆਖਿਆ ਕਰਨ ਤੇ ਸਿੱਖ ਇਤਿਹਾਸ ਬਾਰੇ ਗਲਤ ਜਾਣਕਾਰੀ ਦੇਣ ਦੇ ਇਲਜ਼ਾਮ। ਕਿਹਾ, ਸਾਡੀਆਂ ਮੌਲਿਕ ਪਰੰਪਰਾਵਾਂ ਦੇ ਵਿੱਚ ਤਬਦੀਲੀ ਦੀ ਇਜਾਜ਼ਤ ਨਹੀਂ। ਬਿਕਰਮ ਮਜੀਠੀਆ ਦੀ ਬੇਲ ਤੇ ਅੱਜ ਮੋਹਾਲੀ ਕੋਰਟ ਦੇ ਵਿੱਚ ਹੋਵੇਗੀ ਸੁਣਵਾਈ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਨਾਭਾ ਜੇਲ੍ਹ ਦੇ ਵਿੱਚ ਨੇ ਬੰਦ। ਕੱਲ੍ਹ ਹੀ ਮਜੀਠੀਆ ਦੇ ਖਿਲਾਫ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮ ਹੇਠ ਇੱਕ ਹੋਰ FIR ਹੋਈ ਹੈ ਦਰਜ। ਮੋਗਾ 'ਚ ਤਤਕਾਲੀ ਮਹਿਲਾ SHO Arshpreet Kaur ਨੂੰ ਮੋਗਾ ਕੋਰਟ ਨੇ ਐਲਾਨਿਆ ਭਗੌੜਾ। 9 ਮਹੀਨੇ ਪਹਿਲਾਂ ਨਸ਼ਾ ਤਸਕਰਾਂ ਤੋਂ ਰਿਸ਼ਵਤ ਲੈਣ ਦੇ ਲੱਗੇ ਸੀ ਇਲਜ਼ਾਮ। 23 ਅਕਤੂਬਰ 2024 ਦੇ ਵਿੱਚ ਹੋਇਆ ਸੀ ਮਾਮਲਾ ਦਰਜ। ਬਠਿੰਡਾ 'ਚ ਮੀਂਹ ਦੇ ਦੌਰਾਨ ਲੋਕਾਂ ਨੂੰ ਹਾਦਸਿਆਂ ਤੋਂ ਬਚਾਉਣ ਦੀ ਪਹਿਲ, ਪੁਲਿਸ ਮੁਲਾਜ਼ਮ ਭਰ ਰਹੇ ਨੇ ਸੜਕਾਂ ਦੇ ਟੋਏ, ਆਮ ਲੋਕਾਂ ਦਾ ਵੀ ਮਿਲਿਆ ਸਾਥ। ਅਨੰਦਪੁਰ ਸਾਹਿਬ 'ਚ ਮੀਂਹ ਦੇ ਨਾਲ ਵਿਗੜੇ ਹਾਲਾਤ, ਬਾਜ਼ਾਰਾਂ ਦੇ ਵਿੱਚ ਭਰਿਆ ਪਾਣੀ, ਘਰਾਂ ਦੇ ਵਿੱਚ ਪਿਆ ਸਮਾਨ ਵੀ ਹੋਇਆ ਖਰਾਬ, ਦੁਕਾਨਦਾਰ ਤੇ ਲੋਕ ਹੋਏ ਪਰੇਸ਼ਾਨ। ਸ਼ੁਭਮਨ ਗਿੱਲ ਨੇ ਤੋੜਿਆ ਸੁਨੀਲ ਗਾਵਸਕਰ ਦਾ ਰਿਕਾਰਡ। ਇੱਕ ਟੈਸਟ ਸੀਰੀਜ਼ ਦੇ ਵਿੱਚ ਬਤੌਰ ਕਪਤਾਨ ਗਾਵਸਕਰ ਦਾ 732 ਦੌੜਾਂ ਦਾ ਤੋੜਿਆ ਰਿਕਾਰਡ। ਰੁਖ ਕਰਾਂਗੇ ਅਗਲੀ ਖਬਰ ਦਾ। ਮਹੀਨੇ ਦਾ ਪਹਿਲਾ ਦਿਨ ਯਾਨੀ ਕਿ ਅੱਜ 1 ਅਗਸਤ ਹੈ ਤੇ ਪਹਿਲੇ ਦਿਨ ਹੀ ਮਹਿੰਗਾਈ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। 33.50 ਪੈਸੇ ਰੁਪਏ ਸਸਤਾ ਜੋ ਕਿ ਕਮਰਸ਼ੀਅਲ ਗੈਸ ਸਿਲੰਡਰ ਹੋ ਗਿਆ ਹੈ। 33 ਰੁਪਏ 50 ਪੈਸੇ ਦਰਅਸਲ ਕਮਰਸ਼ੀਅਲ ਗੈਸ ਸਿਲੰਡਰ ਹੈ ਜੋ ਉਸ ਦੇ ਵਿੱਚ ਗਿਰਾਵਟ ਆਈ ਹੈ ਕੀਮਤਾਂ ਦੇ ਵਿੱਚ। ਤੇਲ ਕੰਪਨੀਆਂ ਨੇ ਕਮਰਸ਼ੀਅਲ ਗੈਸ ਸਿਲੰਡਰ ਦੇ ਰੇਟ ਘਟਾ ਦਿੱਤੇ ਨੇ। ਹੁਣ ਦਿੱਲੀ ਦੇ ਵਿੱਚ ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ 1631 ਰੁਪਏ 50 ਪੈਸੇ ਹੋ ਗਈ ਹੈ। ਘਰੇਲੂ LPG cylinder ਦੀ ਕੀਮਤ ਦੇ ਵਿੱਚ ਹਾਲਾਂਕਿ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਤਾਂ ਜਿਹੜੇ ਲੋਕਾਂ ਦੇ ਵੱਲੋਂ ਕਮਰਸ਼ੀਅਲ ਗੈਸ ਸਿਲੰਡਰ ਦੀ ਵਰਤੋਂ ਕੀਤੀ ਜਾਂਦੀ, ਉਹਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ, ਇੱਕ ਵੱਡੀ ਰਾਹਤ ਮਹੀਨੇ ਦੇ ਪਹਿਲੇ ਦਿਨ ਹੀ ਦਿੱਤੀ ਗਈ ਹੈ। 33 ਰੁਪਏ 50 ਪੈਸੇ ਕਮਰਸ਼ੀਅਲ ਗੈਸ ਸਿਲੰਡਰ ਸਸਤਾ ਹੋ ਗਿਆ। ਤੇਲ ਕੰਪਨੀਆਂ ਨੇ ਕਮਰਸ਼ੀਅਲ ਗੈਸ ਸਿਲੰਡਰ ਦੇ ਰੇਟ ਘਟਾ ਦਿੱਤੇ ਨੇ। ਹਾਲਾਂਕਿ ਪਿਛਲੇ ਸਮੇਂ ਦੌਰਾਨ ਇਸ ਦੇ ਰੇਟ ਦੇ ਵਿੱਚ ਵਾਧਾ ਵੀ ਹੋਇਆ ਸੀਗਾ, ਪਰ ਅੱਜ 1 ਅਗਸਤ ਹੈ ਤੇ 1 ਅਗਸਤ ਨੂੰ ਹੀ ਲੋਕਾਂ ਵਾਸਤੇ, ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਜੋ ਕਿ ਕਮਰਸ਼ੀਅਲ ਗੈਸ ਸਿਲੰਡਰ ਦੀ ਵਰਤੋਂ ਕਰਦੇ ਨੇ, ਉਹਨਾਂ ਨੂੰ ਇਹ ਵੱਡੀ ਰਾਹਤ ਮਿਲੀ ਹੈ। 33 ਰੁਪਏ 50 ਪੈਸੇ ਕਮਰਸ਼ੀਅਲ ਗੈਸ ਸਿਲੰਡਰ ਸਸਤਾ ਹੋ ਗਿਆ। ਜੇ ਦਿੱਲੀ ਦੀ ਗੱਲ ਕਰੀਏ ਤਾਂ ਹੁਣ ਦਿੱਲੀ ਦੇ ਵਿੱਚ ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ 1631 ਰੁਪਏ 50 ਪੈਸੇ ਹੋ ਗਈ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਟਰੰਪ ਨੇ ਭਾਰਤ ਤੇ ਟੈਰਿਫ ਡੈਡਲਾਈਨ ਨੂੰ ਵਧਾ ਦਿੱਤਾ ਹੈ। ਭਾਰਤ ਤੇ ਅੱਜ ਤੋਂ ਲਾਗੂ ਨਹੀਂ ਹੋਵੇਗਾ ਟਰੰਪ ਦਾ ਟੈਰਿਫ। ਹੁਣ ਭਾਰਤ ਤੇ 7 ਅਗਸਤ ਤੋਂ ਯੂਐਸ ਦਾ ਟੈਰਿਫ ਲੱਗੇਗਾ। ਅੱਜ ਤੋਂ ਭਾਰਤ ਤੇ ਲਾਗੂ ਹੋਣਾ ਸੀ ਦਰਅਸਲ 25% ਦਾ ਟੈਰਿਫ। ਡੈਡਲਾਈਨ ਤੋਂ ਕੁਝ ਘੰਟੇ ਪਹਿਲਾਂ ਹੀ ਇਹ ਐਲਾਨ ਕੀਤਾ ਗਿਆ, ਕਿਉਂਕਿ ਪਿਛਲੇ ਦਿਨੀ ਡੋਨਲਡ ਟਰੰਪ ਦੇ ਵੱਲੋਂ, ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਸੀਗਾ ਭਾਰਤ ਤੇ ਟੈਰਿਫ ਲਗਾਉਣ ਦਾ। ਪਹਿਲਾਂ ਅੱਜ ਤੋਂ ਦਰਅਸਲ ਇਹ ਲਾਗੂ ਹੋਣਾ ਸੀ, 1 ਅਗਸਤ ਤੋਂ ਇਸ ਟੈਰਿਫ ਨੂੰ ਲਾਗੂ ਕੀਤਾ ਜਾਣਾ ਸੀਗਾ, ਪਰ ਹੁਣ ਇਸ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਹੁਣ ਭਾਰਤ ਤੇ 7 ਅਗਸਤ ਤੋਂ ਯੂਐਸ ਦਾ ਟੈਰਿਫ ਲਗਾਇਆ ਜਾਵੇਗਾ। ਅੱਜ ਤੋਂ ਭਾਰਤ ਤੇ 25% ਦਾ ਜੋ ਕਿ ਟੈਰਿਫ ਹੋਣਾ ਸੀ, ਟੈਰਿਫ ਲਾਗੂ ਹੋਣਾ ਸੀਗਾ, ਇਸ ਦੀ ਤਾਰੀਖ ਦੇ ਵਿੱਚ, ਲਾਗੂ ਹੋਣ ਦੀ ਤਾਰੀਖ ਦੇ ਵਿੱਚ ਜੋ ਤਬਦੀਲੀ ਕੀਤੀ ਗਈ ਹੈ, ਹੁਣ ਭਾਰਤ ਤੇ 7 ਅਗਸਤ ਤੋਂ ਯੂਐਸ ਦਾ ਟੈਰਿਫ ਲਾਗੂ ਹੋ ਜਾਵੇਗਾ। ਡੈਡਲਾਈਨ ਤੋਂ ਕੁਝ ਘੰਟੇ ਪਹਿਲਾਂ ਹੀ ਦਰਅਸਲ ਇਸ ਦਾ ਐਲਾਨ ਕਰ ਦਿੱਤਾ ਗਿਆ। ਤਾਂ ਟੈਰਿਫ ਨੂੰ ਲੈ ਕੇ ਦਰਅਸਲ ਪਿਛਲੇ ਦਿਨੀ ਜੋ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਸਥਿਤੀ ਸਪਸ਼ਟ ਕੀਤੀ ਗਈ ਸੀ ਕਿ ਭਾਰਤ ਤੇ 25% ਦਾ ਟੈਰਿਫ ਲਗਾਇਆ ਜਾਵੇਗਾ। ਇਸ ਨੂੰ ਲੈ ਕੇ ਭਾਰਤ ਦੇ ਵਿੱਚ ਸਿਆਸਤ ਵੀ ਖੂਬ ਭਖਦੀ ਹੋਈ, ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਸਰਕਾਰ ਦੀ, ਕੇਂਦਰ ਸਰਕਾਰ ਦੀ ਚੁੱਪੀ ਤੇ ਵਿਰੋਧੀ ਧਿਰਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਰਕਾਰ ਲਗਾਤਾਰ ਜਿਸ ਤਰੀਕੇ ਦੇ ਨਾਲ ਬਿਆਨ ਡੋਨਲਡ ਟਰੰਪ ਦੇ ਵੱਲੋਂ ਦਿੱਤੇ ਜਾ ਰਹੇ ਨੇ ਜਾਂ ਜੋ ਟੈਰਿਫ ਦਾ ਫੈਸਲਾ ਲਿਆ ਜਾ ਰਿਹਾ ਹੈ, ਇਸ ਤੇ ਸਰਕਾਰ ਦੇ ਵੱਲੋਂ ਆਪਣਾ ਪੱਖ ਕਿਉਂ ਨਹੀਂ ਰੱਖਿਆ ਜਾ ਰਿਹਾ। ਇਸ ਨੂੰ ਲੈ ਕੇ ਸਿਆਸਤ ਵੀ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪਹਿਲਾਂ ਡੋਨਲਡ ਟਰੰਪ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਭਾਰਤ ਤੇ 25% ਟੈਰਿਫ ਲਗਾਇਆ ਜਾਵੇਗਾ, 1 ਅਗਸਤ ਤੋਂ ਇਸ ਫੈਸਲੇ ਨੂੰ ਲਾਗੂ ਕੀਤਾ ਜਾਵੇਗਾ। ਹਾਲਾਂਕਿ ਇਹ ਫੈਸਲਾ ਲਾਗੂ ਹੋਣ ਤੋਂ ਥੋੜਾ ਸਮਾਂ ਪਹਿਲਾਂ ਹੀ ਇਹ ਐਲਾਨ ਕਰ ਦਿੱਤਾ ਗਿਆ ਕਿ ਹੁਣ 7 ਅਗਸਤ ਤੋਂ ਅਮਰੀਕਾ ਦੇ ਵੱਲੋਂ ਭਾਰਤ ਤੇ 25% ਦਾ ਟੈਰਿਫ ਲਗਾਇਆ ਜਾਵੇਗਾ। ਤਾਂ ਟਰੰਪ ਨੇ ਭਾਰਤ ਤੇ ਟੈਰਿਫ ਡੈਡਲਾਈਨ ਨੂੰ ਵਧਾ ਦਿੱਤਾ ਹੈ। ਭਾਰਤ ਤੇ ਅੱਜ ਤੋਂ ਦਰਅਸਲ ਟਰੰਪ ਦਾ ਟੈਰਿਫ ਲਾਗੂ ਨਹੀਂ ਹੋਵੇਗਾ। ਹੁਣ ਇਸ ਦੇ ਵਿਚਾਲੇ ਹਾਲਾਂਕਿ ਸਵਾਲ ਹੈ ਕਿ ਇੱਕ ਹਫ਼ਤਾ ਜੋ ਕਿ ਇਸ ਨੂੰ ਡਿਲੇ ਕੀਤਾ ਗਿਆ, ਤਰੀਕ ਦੇ ਵਿੱਚ ਵਾਧਾ ਕੀਤਾ ਗਿਆ, ਕਿ ਇਸ ਦੇ ਵਿਚਾਲੇ ਭਾਰਤ ਸਰਕਾਰ ਦੇ ਵੱਲੋਂ ਕਿ ਆਪਣੀ ਗੱਲ ਅਮਰੀਕੀ ਰਾਸ਼ਟਰਪਤੀ ਦੇ ਅੱਗੇ ਰੱਖੀ ਜਾਂਦੀ ਹੈ ਜਾਂ ਆਪਣਾ ਪੱਖ ਰੱਖਿਆ ਜਾਂਦਾ, ਜਾਂ ਇਸ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਂਦੀ ਹੈ, ਜਾਂ ਟੈਰਿਫ ਨੂੰ ਕੀ 25% ਤੋਂ ਘਟਾਇਆ ਵੀ ਜਾ ਸਕਦਾ। ਇਹ ਸਵਾਲ ਬਰਕਰਾਰ ਹੈ, ਕਿਉਂਕਿ ਇੱਕ ਹਫ਼ਤੇ ਦਾ ਸਮਾਂ ਤੇ ਖੈਰ ਹੁਣ ਵੇਖਣਾ ਹੋਵੇਗਾ ਕਿ ਇਸ ਦੇ ਵਿਚਾਲੇ ਕੀ ਇਸ ਮੁੱਦੇ ਤੇ ਦੋਵੇਂ ਦੇਸ਼ਾਂ ਦੀਆਂ ਸਰਕਾਰਾਂ ਦੇ ਵਿਚਾਲੇ ਕੋਈ ਗੱਲਬਾਤ ਹੁੰਦੀ ਹੈ, ਕਿਸ ਗੱਲ ਨੂੰ ਲੈ ਕੇ ਸਹਿਮਤੀ ਬਣਦੀ ਹੈ, ਕਿਉਂਕਿ ਹੁਣ ਨਵੀਂ ਤਾਰੀਖ ਦਾ ਜੋ ਐਲਾਨ ਕੀਤਾ ਗਿਆ ਕਿ 7 ਅਗਸਤ ਤੋਂ ਭਾਰਤ ਤੇ 25% ਦਾ ਟੈਰਿਫ ਜੋ ਕਿ ਲਾਗੂ ਹੋ ਜਾਵੇਗਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਨੀਰਜ ਕੁਮਾਰ ਜੁੜੇ ਹੋਏ ਨੇ। ਨੀਰਜ, ਪਹਿਲਾਂ ਕਿ 1 ਅਗਸਤ ਤੋਂ ਜੋ ਕਿ ਟੈਰਿਫ ਦਾ ਫੈਸਲਾ ਲਿਆ ਗਿਆ ਅਮਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ, ਹੁਣ 7 ਅਗਸਤ ਤੋਂ ਇਹ ਟੈਰਿਫ ਲਾਗੂ ਕੀਤਾ ਜਾਵੇਗਾ, ਇਸ ਦੇ ਕੀ ਮਾਇਨੇ ਕੱਢੇ ਜਾਣ?
देखिए, 70 से अधिक देशों पे टैरिफ लगाया गया और भारत पे 25% ये टैरिफ है, लेकिन 1 अगस्त को घोषणा हुई है, एग्जीक्यूटिव ऑर्डर जो है 1 अगस्त को आया है, लेकिन ज्यादातर देशों पे, अधिकांश देशों पे यह 7 दिन बाद लागू होगा। कनाडा के मामले में जो जानकारी आ रही है, जो ऑर्डर के हिसाब से, वो कुछ ही घंटों में लागू कर दिया जाएगा और कुछ एक्सेप्शन है। लेकिन सबसे महत्वपूर्ण बात यह है कि ट्रंप ने 70 से अधिक देशों पे अपने टैरिफ प्लान का ऐलान कर दिया है और भारत पे ये 25% होगा। पाकिस्तान, इंडोनेशिया जैसे देशों पे 19%, अलग अलग देशों पे अलग अलग परसेंटेज में होगा ये टैरिफ प्लान। लेकिन महत्वपूर्ण बात यह है कि जो घोषणा की थी भारत को लेकर, वो 25% जो है वो लागू हो गई है। देखना होगा कि अब आने वाले वक्त में भारत का रुख क्या होता है। 7 दिन का वक्त है जब ये लागू होगा, 7 अगस्त से, क्योंकि 1 अगस्त को घोषणा हुई है। लेकिन इसका इम्पैक्ट जो है वो अभी भारत सरकार अध्ययन कर रही है कि किस तरह से भारत के व्यापार पे इसका असर होगा।
ਜੀ ਠੀਕ ਹੈ ਨੀਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਟਰੰਪ ਨੇ ਭਾਰਤ ਦੇ ਟੈਰਿਫ ਡੈਡਲਾਈਨ ਦੇ ਵਿੱਚ ਵਾਧਾ ਕਰ ਦਿੱਤਾ ਹੈ। ਭਾਰਤ ਤੇ ਅੱਜ ਤੋਂ ਟਰੰਪ ਦਾ ਟੈਰਿਫ ਲਾਗੂ ਨਹੀਂ ਹੋਵੇਗਾ, ਹੁਣ 7 ਅਗਸਤ ਤੋਂ ਇਸ ਟੈਰਿਫ ਨੂੰ ਲਾਗੂ ਕੀਤਾ ਜਾਵੇਗਾ। ਉੱਥੇ ਅਮਰੀਕਾ ਦੇ ਵੱਲੋਂ ਬ੍ਰਾਜ਼ੀਲ ਤੇ 40% ਨਵੇਂ ਟੈਰਿਫ ਦਾ ਐਲਾਨ ਕਰ ਦਿੱਤਾ ਗਿਆ। ਹੁਣ ਬ੍ਰਾਜ਼ੀਲ ਤੇ ਕੁੱਲ 50% ਦਾ ਟੈਰਿਫ ਲਗਾਵੇਗਾ ਅਮਰੀਕਾ। ਇਸ ਤੋਂ ਪਹਿਲਾਂ ਲੱਗਦਾ ਸੀ 10% ਦਾ ਟੈਰਿਫ। ਬ੍ਰਾਜ਼ੀਲ ਦੀਆਂ ਨੀਤੀਆਂ ਦੇਸ਼ ਦੇ ਲਈ ਖਤਰਾ ਨੇ। ਅਮਰੀਕਾ ਦੇ ਵੱਲੋਂ ਵੀ ਕਿਹਾ ਗਿਆ ਕਿ ਬ੍ਰਾਜ਼ੀਲ ਦੀਆਂ ਨੀਤੀਆਂ ਦੇਸ਼ ਲਈ ਖਤਰਾ ਨੇ। ਨਵੇਂ ਟੈਰਿਫ ਦੇ ਨਾਲ ਬ੍ਰਾਜ਼ੀਲ ਤੇ ਅਮਰੀਕਾ ਦੇ ਵਿੱਚ ਤਣਾਅ ਵੱਧ ਸਕਦਾ ਹੈ। ਤਾਂ ਅਮਰੀਕਾ ਦੇ ਵੱਲੋਂ ਬ੍ਰਾਜ਼ੀਲ ਤੇ 40% ਨਵੇਂ ਟੈਰਿਫ ਦਾ ਐਲਾਨ ਕਰ ਦਿੱਤਾ ਗਿਆ। ਹੁਣ ਬ੍ਰਾਜ਼ੀਲ ਤੇ ਕੁੱਲ 50% ਅਮਰੀਕਾ ਦੇ ਵੱਲੋਂ ਟੈਰਿਫ ਲਗਾਇਆ ਜਾਵੇਗਾ। ਇਸ ਤੋਂ ਪਹਿਲਾਂ ਦਰਅਸਲ 10% ਟੈਰਿਫ ਲੱਗਦਾ ਸੀਗਾ ਤੇ ਹੁਣ 50% ਟੈਰਿਫ ਕਰ ਦਿੱਤਾ ਗਿਆ। ਬ੍ਰਾਜ਼ੀਲ ਦੀਆਂ ਨੀਤੀਆਂ ਦੇਸ਼ ਦੇ ਲਈ ਖਤਰਾ ਨੇ, ਅਮਰੀਕਾ ਦਾ ਇਹ ਬਿਆਨ ਵੀ ਸਾਹਮਣੇ ਆਇਆ ਤੇ ਇਸ ਦੇ ਨਾਲ ਹੀ ਨਵੇਂ ਟੈਰਿਫ ਦੇ ਨਾਲ ਬ੍ਰਾਜ਼ੀਲ ਤੇ ਅਮਰੀਕਾ ਦੇ ਵਿੱਚ ਤਣਾਅ ਵੀ ਵੱਧ ਸਕਦਾ ਹੈ। ਤਾਂ ਲਗਾਤਾਰ ਭਾਰਤ ਸਣੇ ਵੱਖ-ਵੱਖ ਦੇਸ਼ਾਂ ਤੇ ਜੋ ਕਿ ਟੈਰਿਫ ਦੇ ਵਿੱਚ ਵਾਧਾ ਕੀਤਾ ਜਾ ਰਿਹਾ, ਵੱਖ-ਵੱਖ ਦੇਸ਼ਾਂ ਨੂੰ ਟਰੰਪ ਦੇ ਵੱਲੋਂ ਟੈਰਿਫ ਵਾਲਾ ਝਟਕਾ ਦਿੱਤਾ ਜਾ ਰਿਹਾ ਤੇ ਇਸ ਦੇ ਵਿਚਾਲੇ ਬ੍ਰਾਜ਼ੀਲ ਤੇ 40% ਨਵੇਂ ਟੈਰਿਫ ਦਾ ਐਲਾਨ ਕਰ ਦਿੱਤਾ ਗਿਆ। ਰੁਖ ਕਰਾਂਗੇ ਅਗਲੀ ਖਬਰ ਦਾ। ਸ਼੍ਰੋਮਣੀ ਕਮੇਟੀ ਨੇ AI platforms ਨੂੰ ਨੋਟਿਸ ਭੇਜੇ ਨੇ। AI ਦੇ ਜ਼ਰੀਏ ਗੁਰਬਾਣੀ ਦੀ ਗਲਤ ਵਿਆਖਿਆ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਸਿੱਖ ਇਤਿਹਾਸ ਬਾਰੇ ਗਲਤ ਜਾਣਕਾਰੀ ਦੇਣ ਦੇ ਇਲਜ਼ਾਮ ਨੇ। SGPC ਨੇ ਇਸ ਮਾਮਲੇ ਦਾ ਨੋਟਿਸ ਲਿਆ। ਸਾਡੀਆਂ ਮੌਲਿਕ ਪਰੰਪਰਾਵਾਂ ਦੇ ਵਿੱਚ ਤਬਦੀਲੀ ਦੀ ਇਜਾਜ਼ਤ ਨਹੀਂ ਹੈ, SGPC ਦੇ ਵੱਲੋਂ ਵੀ ਸਪਸ਼ਟ ਕੀਤਾ ਗਿਆ। ਤਾਂ ਸ਼੍ਰੋਮਣੀ ਕਮੇਟੀ ਨੇ AI platforms ਨੂੰ ਬਕਾਇਦਾ ਨੋਟਿਸ ਭੇਜ ਦਿੱਤੇ ਨੇ। AI ਯਾਨੀ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ, ਜਿਸ ਦਾ ਕਿ ਅੱਜ ਕੱਲ੍ਹ ਖੂਬ ਬੋਲਬਾਲਾ ਹੈ ਤੇ AI ਦੇ ਜ਼ਰੀਏ ਗੁਰਬਾਣੀ ਦੀ ਗਲਤ ਵਿਆਖਿਆ ਕਰਨ ਦੇ ਇਸ ਦੇ ਵਿਚਾਲੇ ਹੁਣ ਇਲਜ਼ਾਮ ਲੱਗੇ ਨੇ। ਸਿੱਖ ਇਤਿਹਾਸ ਬਾਰੇ ਗਲਤ ਜਾਣਕਾਰੀ ਦਿੱਤੀ ਜਾ ਰਹੀ ਹੈ, ਜੋ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ। ਇਸ ਮਾਮਲੇ ਦਾ ਸਖਤ ਨੋਟਿਸ ਲਿਆ ਗਿਆ ਤੇ ਨਾਲ ਸਪਸ਼ਟ ਵੀ ਕੀਤਾ ਗਿਆ ਕਿ ਸਾਡੀਆਂ ਮੌਲਿਕ ਪਰੰਪਰਾਵਾਂ ਦੇ ਵਿੱਚ ਤਬਦੀਲੀ ਦੀ ਇਜਾਜ਼ਤ ਨਹੀਂ ਹੈ। ਤਾਂ ਇਸ ਦੇ ਵਿਚਾਲੇ ਹੀ ਜੋ AI ਦੇ ਵੱਖ-ਵੱਖ ਪਲੇਟਫਾਰਮਸ ਨੇ, ਉਹਨਾਂ ਨੂੰ ਬਕਾਇਦਾ ਨੋਟਿਸ ਭੇਜੇ ਗਏ ਨੇ।
ਡੱਬਵਾਲੀ ਦੇ ਵਿੱਚ Moosewala ਦੇ ਬੁੱਤ ਤੇ ਫਾਇਰਿੰਗ ਹੋਈ ਹੈ। ਫਾਇਰਿੰਗ ਦੀ ਸੀਸੀਟੀਵੀ ਸਾਹਮਣੇ ਆਈ ਹੈ। ਬੁੱਤ ਤੇ ਕਈ ਰਾਉਂਡ ਫਾਇਰ ਕੀਤੇ ਗਏ। ਬੁੱਤ ਤੇ ਗੋਲੀ ਵਰਗੀ ਚੀਜ਼ ਦੇ ਨਿਸ਼ਾਨ ਦਿਖੇ ਨੇ। ਬੁੱਤ ਤੇ ਫਾਇਰਿੰਗ ਦੀ ਵੀਡੀਓ ਜੇਜੇਪੀ ਲੀਡਰ ਦਿਗਵਿਜੇ ਚੌਟਾਲਾ ਨੂੰ ਭੇਜੀ ਗਈ ਹੈ। ਵੀਡੀਓ ਭੇਜ ਕੇ ਦਿਗਵਿਜੇ ਚੌਟਾਲਾ ਨੂੰ ਧਮਕੀ ਦਿੱਤੀ ਹੈ। ਵਿਦੇਸ਼ ਦੇ ਨੰਬਰ ਤੋਂ ਇਹ ਧਮਕੀ ਭੇਜੀ ਗਈ ਹੈ। ਦਿਗਵਿਜੇ ਚੌਟਾਲਾ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ, ਪਰ ਹਾਲੇ ਤੱਕ ਚੌਟਾਲਾ ਜਾਂ ਪੁਲਿਸ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ। ਤਾਂ ਡੱਬਵਾਲੀ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। Moosewala ਦੇ ਬੁੱਤ ਦੀਆਂ ਦਰਅਸਲ ਤਸਵੀਰਾਂ ਨੇ, ਜਿੱਥੇ ਕਿ ਫਾਇਰਿੰਗ ਦੀ ਸੀਸੀਟੀਵੀ ਸਾਹਮਣੇ ਆਈ ਹੈ। ਅਗਲੀ ਵੱਡੀ ਖਬਰ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਹੈ। ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮਜੀਠੀਆ ਦੇ ਖਿਲਾਫ ਇੱਕ ਹੋਰ FIR ਦਰਜ ਕੀਤੀ ਗਈ ਹੈ। ਮਜੀਠੀਆ ਤੇ ਸਮਰਥਕਾਂ ਤੇ FIR ਦਰਜ ਹੋਈ ਹੈ। ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮ ਨੇ। ਅੰਮ੍ਰਿਤਸਰ ਪੁਲਿਸ ਨੇ ਇਹ FIR ਦਰਜ ਕੀਤੀ ਹੈ। ਮਜੀਠੀਆ ਦੀ ਗ੍ਰਿਫਤਾਰੀ ਮੌਕੇ ਰੁਕਾਵਟ ਪਾਉਣ ਦੇ ਇਲਜ਼ਾਮ ਨੇ। ਵਿਜੀਲੈਂਸ ਦੀ ਕਾਰਵਾਈ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮਾਂ ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ। ਦਰਅਸਲ 25 ਜੂਨ ਨੂੰ ਹੀ ਜੋ ਕਿ ਵਿਜੀਲੈਂਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਸੀ, ਜਦੋਂ ਕਿ ਵਿਜੀਲੈਂਸ ਦੀ ਟੀਮ ਦੇ ਵੱਲੋਂ ਅੰਮ੍ਰਿਤਸਰ ਸਥਿਤ ਬਿਕਰਮ ਮਜੀਠੀਆ ਦੀ ਰਿਹਾਇਸ਼ ਤੇ ਰੇਡ ਕੀਤੀ ਜਾਂਦੀ ਹੈ ਤੇ ਉਸ ਦੌਰਾਨ ਬਿਕਰਮ ਮਜੀਠੀਆ ਦੇ ਵੱਲੋਂ ਕੁਝ ਵੀਡੀਓ ਵੀ ਜੋ ਕਿ ਸੋਸ਼ਲ ਮੀਡੀਆ ਤੇ ਜਾਰੀ ਕੀਤੀਆਂ ਜਾਂਦੀਆਂ ਨੇ, ਆਪਸ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆਉਂਦੀ ਹੈ ਤੇ ਇਸ ਦੇ ਵਿਚਾਲੇ ਮਜੀਠੀਆ ਦੇ ਖਿਲਾਫ ਇੱਕ ਹੋਰ FIR ਦਰਜ ਕਰ ਲਈ ਗਈ ਹੈ। ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਮਜੀਠੀਆ ਤੇ ਇਲਜ਼ਾਮ ਲੱਗੇ ਨੇ। ਇਹਨਾਂ ਇਲਜ਼ਾਮਾਂ ਦੇ ਤਹਿਤ ਹੀ ਪੁਲਿਸ ਨੇ ਇਹ ਮਾਮਲਾ ਦਰਜ ਕੀਤਾ ਹੈ।
ਇਹੋ ਜਿਹੇ ਜਿਹੜੇ ਪਰਚੇ ਨੇ, ਇਹ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਆਪ ਹੀ ਬੜੇ ਵੱਡੇ ਸਵਾਲ ਖੜੇ ਕਰ ਰਹੇ ਨੇ, ਕਿਉਂਕਿ 25 ਜੂਨ ਤੋਂ ਅੱਜ ਆਪਾਂ 31 ਜੁਲਾਈ ਦੇ ਵਿੱਚ ਬੈਠੇ ਹਾਂ। ਮਤਲਬ ਡੇਢ ਮਹੀਨੇ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਜਿਹੜਾ ਕੋਠੀ ਦੇ ਵਿੱਚ ਜਿਹੜੇ ਬਿਕਰਮ ਮਜੀਠੀਆ ਤੇ ਉਹਨਾਂ ਦੇ ਸਮਰਥਕਾਂ ਨੇ ਵਿਜੀਲੈਂਸ ਨੂੰ ਕੰਮ ਨਹੀਂ ਕਰਨ ਦਿੱਤਾ, ਮਤਲਬ ਡੇਢ ਮਹੀਨੇ ਬਾਅਦ। ਹੁਣ ਇੱਥੋਂ ਤਾਂ ਸਪਸ਼ਟ ਹੋ ਜਾਂਦਾ ਕਿ ਤੁਸੀਂ ਆਪਣੀ ਨੈਤਿਕ ਹਾਰ ਮੰਨ ਰਹੇ ਹੋ, ਡਰੱਗ ਕੇਸ 'ਚ ਵੀ, ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਵੀ, ਤੇ ਹੁਣ ਇੱਕ ਨਵਾਂ ਪਰਚਾ ਨਹੀਂ, ਡੇਢ ਮਹੀਨੇ ਬਾਅਦ ਪੰਜਾਬ ਪੁਲਿਸ ਜਾਗੀ ਹੈ ਕਿ ਅੰਮ੍ਰਿਤਸਰ ਵਾਲੇ ਇਨਸੀਡੈਂਟ 'ਚ ਪਰਚਾ ਦੇਣਾ। ਸੋ ਇਹ ਪਰਚੇ ਇਹ ਬਥੇਰੇ ਕਰਨੇ ਨੇ ਪੰਜਾਬ ਪੁਲਿਸ ਨੇ, ਸਾਨੂੰ ਪਤਾ ਹੈ, ਬੜਾ ਕਲੀਅਰ ਇੰਸਟਰਕਸ਼ਨ ਹੈ ਮੁੱਖ ਮੰਤਰੀ ਦੀ, ਇੱਕ ਤੋਂ ਬਾਅਦ ਇੱਕ, ਪਰ ਇਹਦੇ ਨਾਲ ਪੰਜਾਬ ਪੁਲਿਸ ਦਾ ਆਪਣਾ ਹੀ ਚਿਹਰਾ ਨੰਗਾ ਹੋ ਰਿਹਾ।
ਅਗਲੀ ਵੱਡੀ ਖਬਰ ਤਰਨਤਾਰਨ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ ਪਿੰਡ ਠੱਠੀਆ ਮਹੰਤਾਂ ਦੇ ਵਿੱਚ ਐਨਕਾਊਂਟਰ ਹੋਇਆ। ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਫਾਇਰਿੰਗ ਹੋਈ ਹੈ। ਪੁਲਿਸ ਦੀ ਗੋਲੀ ਦੇ ਨਾਲ ਜ਼ਖਮੀ ਹੋਏ ਨੇ ਤਿੰਨ ਬਦਮਾਸ਼। ਪੁਲਿਸ ਨੇ ਜ਼ਖਮੀ ਹੋਏ ਤਿੰਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ। ਗੈਂਗਸਟਰ ਲਖਬੀਰ ਲੰਡਾ ਦੇ ਗੁਰਗੇ ਇਹ ਦੱਸੇ ਜਾ ਰਹੇ ਨੇ ਬਦਮਾਸ਼। ਬਦਮਾਸ਼ਾਂ ਨੇ ਖੇਤੀ ਸਟੋਰ ਮਾਲਕ ਤੇ ਸ਼ਰੇਆਮ ਗੋਲੀਆਂ ਚਲਾਈਆਂ ਸਨ। ਗੋਲੀ ਲੱਗਣ ਦੇ ਨਾਲ ਸਟੋਰ ਦਾ ਮਾਲਕ ਜ਼ਖਮੀ ਹੋਇਆ। ਪਿਛਲੇ ਦਿਨੀ ਬਦਮਾਸ਼ਾਂ ਨੇ ਸਟੋਰ ਮਾਲਕ ਤੋਂ ਰੰਗਦਾਰੀ ਮੰਗੀ ਸੀ। ਫਾਇਰਿੰਗ ਕਰਕੇ ਬਾਈਕ ਤੇ ਇਹ ਬਦਮਾਸ਼ ਸਵਾਰ ਹੋਏ ਸਨ, ਫਰਾਰ ਹੋ ਗਏ ਸਨ। ਪਿੱਛਾ ਕਰਕੇ ਪੁਲਿਸ ਦੀ ਟੀਮ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਤਰਨਤਾਰਨ ਦੇ ਪਿੰਡ ਠੱਠੀਆਂ ਮਹੰਤਾਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਐਨਕਾਊਂਟਰ ਹੋਇਆ। ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਫਾਇਰਿੰਗ ਹੋਈ ਹੈ। ਪੁਲਿਸ ਦੀ ਗੋਲੀ ਦੇ ਨਾਲ ਤਿੰਨ ਬਦਮਾਸ਼ ਜੋ ਕਿ ਜ਼ਖਮੀ ਹੋਏ ਨੇ। ਪੁਲਿਸ ਨੇ ਜ਼ਖਮੀ ਹੋਏ ਤਿੰਨਾਂ ਬਦਮਾਸ਼ਾਂ ਨੂੰ ਕਾਬੂ ਵੀ ਕਰ ਲਿਆ। ਗੈਂਗਸਟਰ ਲਖਬੀਰ ਲੰਡਾ ਦੇ ਇਹ ਗੁਰਗੇ ਦੱਸੇ ਜਾ ਰਹੇ ਨੇ। ਇਹਨਾਂ ਬਦਮਾਸ਼ਾਂ ਦੇ ਵੱਲੋਂ ਖੇਤੀ ਸਟੋਰ ਮਾਲਕ ਤੇ ਦਰਅਸਲ ਗੋਲੀਆਂ ਚਲਾਈਆਂ ਗਈਆਂ ਸਨ ਤੇ ਇਸੇ ਮਾਮਲੇ ਦੇ ਵਿੱਚ ਆਖਰਕਾਰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਸਿੰਘ ਠੱਟੀਆਂ ਮਹੰਤਾ ਦੇ ਰਹਿਣ ਵਾਲੇ ਹੈਗੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਸੋ ਇਹਨਾਂ ਦੀ ਜਿਹੜੀ ਹੈਗੀ ਹੈ ਪਹਿਲਾਂ ਕਿਸੇ ਰੰਜਿਸ਼ ਬਾਜਿਸ਼ ਕਰਕੇ ਇਹਨਾਂ ਨੂੰ ਲੰਡਾ ਹਰੀਕੇ ਗੈਂਗਸਟਰ ਤੇ ਸੱਤਾ ਨੌਸ਼ਹਿਰਾ ਦੀ ਜਿਹੜੀ ਹੈ ਥ੍ਰੈਟ ਚੱਲਦੀ ਸੀਗੀ, ਜਿਸ ਕਰਕੇ ਇਹਨਾਂ ਨੂੰ ਜਿਹੜੇ ਹੈਗੇ ਇਹਨਾਂ ਦੇ ਪਰਿਵਾਰ ਨੂੰ ਗਨਮੈਨ ਦਿੱਤੇ ਹੋਏ ਸੀਗੇ। ਅੱਜ ਜਿਹੜਾ ਹੈਗਾ ਠੱਟਾ ਮਹੰਤਾ ਦੇ ਵਿੱਚ ਹੀ ਇਹਨਾਂ ਦੇ ਜਿਹੜਾ ਹੈਗਾ ਤਿੰਨ ਵਿਅਕਤੀ ਮੋਟਰਸਾਈਕਲ ਸਵਾਰ ਹੋ ਕੇ ਆਏ, ਉਹਨਾਂ ਨੇ ਜਿਹੜੀ ਇਹਨਾਂ ਦੇ ਫਾਇਰਿੰਗ ਕੀਤੀ, ਜਿਹੜੀ ਗੋਲੀ ਇਹਨਾਂ ਦੇ ਵੱਜੀ। ਉਸ ਤੋਂ ਬਾਅਦ ਜਿਹੜੇ ਜਦੋਂ ਇਹ ਵਿਅਕਤੀ ਫਰਾਰ ਹੋਣ ਲੱਗੇ ਤਾਂ ਇਹਨਾਂ ਦੇ ਪਰਿਵਾਰ ਅਤੇ ਨਾਲ ਜਿਹੜੀ ਪੁਲਿਸ ਪਾਰਟੀ ਪ੍ਰੋਟੈਕਸ਼ਨ ਦੇ ਵਿੱਚ ਲੱਗੀ ਹੋਈ ਸੀਗੀ, ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ। ਸੋ ਇੱਥੇ ਜਿਹੜਾ ਹੈਗਾ ਪਿੰਡ ਦੇ ਵਿੱਚ ਆ ਕੇ ਇਹਨਾਂ ਨੂੰ ਇੱਥੇ ਫੜ ਲਿਆ। ਮੋਹਨਪੁਰ ਦੇ ਨੇੜੇ ਆ ਕੇ ਜਿਹੜਾ ਹੈਗਾ ਇਹਨਾਂ ਨੂੰ ਜਦੋਂ ਸਟਾਪ ਕੀਤਾ ਤਾਂ ਇਹਨਾਂ ਨੇ ਜਿਹੜਾ ਹੈਗਾ ਉਹਨਾਂ ਤੇ ਫਾਇਰਿੰਗ ਕੀਤੀ। ਦੋਨਾਂ ਪੱਖਾਂ ਦੇ ਵਿੱਚ ਜਿਹੜੀ ਹੈ ਕ੍ਰਾਸ ਫਾਇਰਿੰਗ ਦੇ ਵਿੱਚ ਤਿੰਨੇ ਜਿਹੜੇ ਆਏ ਸੀਗੇ ਗੈਂਗਸਟਰ ਦੇ ਐਸੋਸੀਏਟ ਫਾਇਰਿੰਗ ਕਰਨ ਲਈ, ਉਹਨਾਂ ਦੇ ਜਿਹੜੀ ਹੈਗੀ ਹੈ ਫਾਇਰ ਇੰਜਰੀਜ਼, ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ। ਗੁਰਪ੍ਰੀਤ ਸਿੰਘ ਠੱਟੀਆਂ ਮਹੰਤਾ ਦੇ ਰਹਿਣ ਵਾਲੇ ਹੈਗੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਸੋ ਇਹਨਾਂ ਦੀ ਜਿਹੜੀ ਹੈਗੀ ਹੈ ਪਹਿਲਾਂ ਕਿਸੇ ਰੰਜਿਸ਼ ਬਾਜਿਸ਼ ਕਰਕੇ ਇਹਨਾਂ ਨੂੰ ਲੰਡਾ ਹਰੀਕੇ ਗੈਂਗਸਟਰ ਤੇ ਸੱਤਾ ਨੌਸ਼ਹਿਰਾ ਦੀ ਜਿਹੜੀ ਹੈ ਥ੍ਰੈਟ ਚੱਲਦੀ ਸੀਗੀ, ਜਿਸ ਕਰਕੇ ਇਹਨਾਂ ਨੂੰ ਜਿਹੜੇ ਹੈਗੇ ਇਹਨਾਂ ਦੇ ਪਰਿਵਾਰ ਨੂੰ ਗਨਮੈਨ ਦਿੱਤੇ ਹੋਏ ਸੀਗੇ। ਅੱਜ ਜਿਹੜਾ ਹੈਗਾ ਠੱਟਾ ਮਹੰਤਾ ਦੇ ਵਿੱਚ ਹੀ ਇਹਨਾਂ ਦੇ ਜਿਹੜਾ ਹੈਗਾ ਤਿੰਨ ਵਿਅਕਤੀ ਮੋਟਰਸਾਈਕਲ ਸਵਾਰ ਹੋ ਕੇ ਆਏ, ਉਹਨਾਂ ਨੇ ਜਿਹੜੀ ਇਹਨਾਂ ਦੇ ਫਾਇਰਿੰਗ ਕੀਤੀ, ਜਿਹੜੀ ਗੋਲੀ ਇਹਨਾਂ ਦੇ ਵੱਜੀ। ਉਸ ਤੋਂ ਬਾਅਦ ਜਿਹੜੇ ਜਦੋਂ ਇਹ ਵਿਅਕਤੀ ਫਰਾਰ ਹੋਣ ਲੱਗੇ ਤਾਂ ਇਹਨਾਂ ਦੇ ਪਰਿਵਾਰ ਅਤੇ ਨਾਲ ਜਿਹੜੀ ਪੁਲਿਸ ਪਾਰਟੀ ਪ੍ਰੋਟੈਕਸ਼ਨ ਦੇ ਵਿੱਚ ਲੱਗੀ ਹੋਈ ਸੀਗੀ, ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ। ਸੋ ਇੱਥੇ ਜਿਹੜਾ ਹੈਗਾ ਪਿੰਡ ਦੇ ਵਿੱਚ ਆ ਕੇ ਇਹਨਾਂ ਨੂੰ ਇੱਥੇ ਫੜ ਲਿਆ। ਮੋਹਨਪੁਰ ਦੇ ਨੇੜੇ ਆ ਕੇ ਜਿਹੜਾ ਹੈਗਾ ਇਹਨਾਂ ਨੂੰ ਜਦੋਂ ਸਟਾਪ ਕੀਤਾ ਤਾਂ ਇਹਨਾਂ ਨੇ ਜਿਹੜਾ ਹੈਗਾ ਉਹਨਾਂ ਤੇ ਫਾਇਰਿੰਗ ਕੀਤੀ। ਦੋਨਾਂ ਪੱਖਾਂ ਦੇ ਵਿੱਚ ਜਿਹੜੀ ਹੈ ਕ੍ਰਾਸ ਫਾਇਰਿੰਗ ਦੇ ਵਿੱਚ ਤਿੰਨੇ ਜਿਹੜੇ ਆਏ ਸੀਗੇ ਗੈਂਗਸਟਰ ਦੇ ਐਸੋਸੀਏਟ ਫਾਇਰਿੰਗ ਕਰਨ ਲਈ, ਉਹਨਾਂ ਦੇ ਜਿਹੜੀ ਹੈਗੀ ਹੈ ਫਾਇਰ ਇੰਜਰੀਜ਼, ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ। ਸੋ ਇਹਦੇ ਵਿੱਚ ਜਿਹੜਾ ਹੈਗਾ ਪੁਲਿਸ ਪਾਰਟੀ ਨੇ, ਸਾਡੀ ਜਿਹੜੀ ਪੁਲਿਸ ਪਾਰਟੀ ਪੀਐਸਓ ਨਾਲ ਲੱਗੀ ਹੋਈ ਸੀ ਸਿਕਿਉਰਿਟੀ ਲਈ, ਉਹਨਾਂ ਨੇ ਜਿਹੜਾ ਹੈਗਾ ਬਹੁਤ ਹੀ ਬਹਾਦਰੀ ਦਾ ਪਰਿਚੈ ਦਿੱਤਾ ਤੇ ਮੌਕੇ ਤੇ ਜਿਹੜੀ ਹੈਗੀ ਅਲਰਟਨੈਸ ਦਿਖਾਉਂਦੇ ਹੋਏ, ਬਹਾਦਰੀ ਦਿਖਾਉਂਦੇ ਹੋਏ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਰਾਉਂਡ ਅਪ ਕਰਕੇ ਤੇ ਜਿਹੜਾ ਹੈਗਾ ਇਹ ਜਿਹੜਾ ਹੈਗਾ ਇਸ ਨੂੰ ਅੰਜਾਮ ਦਿੱਤਾ ਕਾਰਵਾਈ ਨੂੰ। ਸੋ ਇਹਦੇ ਵਿੱਚ ਅਸੀਂ ਸਾਡੇ ਵੱਲੋਂ ਇਹੀ ਹੈਗਾ ਕਿ ਇਸ ਤਰੀਕੇ ਦੀ ਕੋਈ ਵੀ ਘਟਨਾ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਜਾਂਚ ਫਿਲਹਾਲ ਕੀਤੀ ਜਾ ਰਹੀ ਹੈ ਕੌਣ-ਕੌਣ ਵਿਅਕਤੀ ਹੈਗੇ। ਇਹਨਾਂ ਤੋਂ ਜਿਹੜੇ ਹੈਗੇ ਮੌਕੇ ਤੇ ਜਿਹੜੇ ਵੈਪਨ ਵਰਤੇ ਸੀਗੇ ਉਹ ਹੁਣ ਤੱਕ ਜਿਹੜੇ ਹੈਗੇ ਦੋ ਪਿਸਟਲ ਜਿਹੜੇ ਹੈਗੇ ਸਾਨੂੰ ਮਿਲ ਚੁੱਕੇ ਹੈ। ਇੱਕ ਮੋਟਰਸਾਈਕਲ ਜਿਹੜਾ ਹੈਗਾ ਜਿਸ ਤੇ ਤਿੰਨੇ ਆਏ ਸੀਗੇ ਉਹ ਵੀ ਇੱਥੇ ਜਿਹੜਾ ਹੈਗਾ ਮਿਲ ਚੁੱਕਿਆ ਹੈਗਾ।
ਤਰਨਤਾਰਨ ਦੇ ਪਿੰਡ ਠੱਠੀਆਂ ਮਹੰਤਾਂ ਵਿਖੇ ਇੱਕ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਪੁਲਿਸ ਅਤੇ ਸ਼ੂਟਰਾਂ ਵਿਚਾਲੇ ਜਿਹੜੀ ਹੈ ਗੋਲੀ ਚੱਲੀ ਹੈ, ਜਿਸ ਦੌਰਾਨ ਤਿੰਨ ਸ਼ੂਟਰ ਜਿਹੜੇ ਨੇ ਜ਼ਖਮੀ ਹੋਏ ਨੇ। ਮਾਮਲਾ ਸਾਰਾ ਇਹ ਸੀ ਕਿ ਜਿਹੜੇ ਸਕੱਤਰ ਸਿੰਘ ਹੈਪੀ ਜੋ ਕਿ ਖਾਸ ਸਟੋਰ ਦਾ ਕੰਮ ਕਰਦਾ, ਉਸ ਨੂੰ ਜਿਹੜਾ ਪੁਲਿਸ ਨੇ ਸਿਕਿਉਰਿਟੀ ਦਿੱਤੀ ਹੋਈ ਸੀ ਔਰ ਥ੍ਰੈਟ ਜਿਹੜੀ ਸੀ ਉਸ ਨੂੰ ਗੈਂਗਸਟਰ ਲਖਬੀਰ ਲੰਡਾ ਤੇ ਸੱਤਾ ਹਰੀਕੇ ਦੀ ਸੀ, ਜਿਸ ਤੋਂ ਬਾਅਦ ਉਸਦੇ ਅੱਜ ਤਿੰਨ ਗੁਰਗੇ ਉਹਨਾਂ ਦੇ ਘਰ ਆਉਂਦੇ ਨੇ ਅਤੇ ਫਾਇਰਿੰਗ ਕਰਦੇ ਨੇ, ਜਿਸ ਦੌਰਾਨ ਇੱਕ ਉਹਨਾਂ ਦਾ ਚਚੇਰਾ ਭਰਾ ਜਿਹੜਾ ਜ਼ਖਮੀ ਹੁੰਦਾ ਹੈ। ਫਿਲਹਾਲ ਇਸ ਘਟਨਾ ਸਥਲ ਤੇ ਮੌਜੂਦ ਹੈ ਪੁਲਿਸ ਅਤੇ ਗੈਂਗਸਟਰ ਦੇ ਸ਼ੂਟਰਾਂ ਦੇ ਵਿਚਾਲੇ ਜਿਹੜੀ ਹੈ ਗੋਲੀਬਾਰੀ ਹੋਈ ਹੈ, ਜਿਸ ਦੌਰਾਨ ਜਿਹੜੇ ਨੇ ਤਿੰਨ ਸ਼ੂਟਰ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਹਾਲਾਂਕਿ ਇੱਕ ਜਿਹੜੇ ਹੈਪੀ ਖਾਸ ਸਟੋਰ ਵਾਲੇ ਨੇ, ਉਹਨਾਂ ਦਾ ਇੱਕ ਬ੍ਰਦਰ ਵੀ ਜ਼ਖਮੀ ਹੋਇਆ। ਪਿਛਲੇ ਦਿਨ ਵੀ ਦੱਸ ਦਈਏ ਕਿ ਗੈਂਗਸਟਰ ਲਖਬੀਰ ਲੰਡਾ ਤੇ ਸੱਤਾ ਨੌਸ਼ਹਿਰਾ ਪੰਨੂਆਂ ਦੇ ਵੱਲੋਂ ਹੀ ਜਿਹੜੀ ਸੀ ਥ੍ਰੈਟ ਕਾਲ ਪਿਛਲੀ ਵਾਰੀ ਵੀ ਦਿੱਤੀ ਗਈ ਸੀ, ਜਿਸ ਦੇ ਵਿੱਚ ਸੱਤਾ ਨੌਸ਼ਹਿਰਾ ਦੇ ਜਿਹੜਾ ਭਰਾ ਹੈ ਉਸ ਦੀ ਵੀ ਜਿਹੜੀ ਹੈ ਗੋਲੀ ਲੱਗਣ ਨਾਲ ਹਾਲਾਂਕਿ ਮੌਤ ਹੋਈ ਸੀ ਔਰ ਲਗਾਤਾਰ ਫਿਰੌਤੀ ਦੀਆਂ ਕਾਲਾਂ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਪੁਲਿਸ ਵੱਲੋਂ ਇਹਨਾਂ ਨੂੰ ਪੁਖਤਾ ਸਿਕਿਉਰਿਟੀ ਜਿਹੜੀ ਸੀ ਉਹ ਦਿੱਤੀ ਹੋਈ ਸੀ ਔਰ ਅੱਜ ਵੀ ਸਿਕਿਉਰਿਟੀ ਵੱਲੋਂ ਹੀ ਇਹ ਸਾਰੀ ਘਟਨਾ ਨੂੰ ਅੰਜਾਮ ਆਪਾਂ ਕਹਿ ਸਕਦੇ ਦਿੱਤਾ ਗਿਆ ਕਿ ਯਾਨੀ ਕਿ ਗਨਮੈਨਾਂ ਵੱਲੋਂ ਹੀ ਜਿਹੜੀ ਹੈ ਗੋਲੀ ਜਿਹੜੀ ਹੈ ਉਹ ਚਲਾਈ ਗਈ, ਜਿਸ ਦੌਰਾਨ ਉਹਨਾਂ ਦਾ ਜਿਹੜਾ ਹਾਲਾਂਕਿ ਬਚਾਅ ਵੀ ਕੀਤਾ ਗਿਆ, ਜਿਸ ਦੌਰਾਨ ਤਿੰਨ ਸ਼ੂਟਰ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਫਿਲਹਾਲ ਲਗਾਤਾਰ ਪੁਲਿਸ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਜਾਰੀ ਹੈ। ਤਰਨਤਾਰਨ ਦੇ ਐਸਐਸਪੀ ਜਿਹੜੇ ਨੇ ਦੀਪਕ ਪਰਾਗ, ਉਹ ਵੀ ਜਿਹੜੇ ਨੇ ਘਟਨਾ ਸਥਲ ਤੇ ਕੁਝ ਦੇਰ ਪਹਿਲਾਂ ਜਿਹੜੇ ਸੀ ਪਹੁੰਚੇ ਸੀ ਔਰ ਜਾਂਚ ਜਾਰੀ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, News18।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮੋਗਾ ਦੇ ਵਿੱਚ ਤਤਕਾਲੀ ਮਹਿਲਾ ਐਸਐਚਓ ਨੂੰ ਭਗੌੜਾ ਐਲਾਨ ਦਿੱਤਾ ਗਿਆ। ਮੋਗਾ ਦੀ ਅਦਾਲਤ ਨੇ ਅਰਸ਼ਪ੍ਰੀਤ ਕੌਰ ਨੂੰ ਭਗੌੜਾ ਐਲਾਨਿਆ। 9 ਮਹੀਨੇ ਪਹਿਲਾਂ ਰਿਸ਼ਵਤ ਲੈਣ ਦੇ ਦਰਅਸਲ ਇਲਜ਼ਾਮ ਲੱਗੇ ਸਨ। ਨਸ਼ਾ ਤਸਕਰਾਂ ਤੋਂ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਸੀ। ਫਿਲਹਾਲ ਫਰਾਰ ਚੱਲ ਰਹੀ ਹੈ ਮਹਿਲਾ ਐਸਐਚਓ। ਅਕਤੂਬਰ 2024 ਦਾ ਇਹ ਪੂਰਾ ਮਾਮਲਾ ਹੈ। 9 ਮਹੀਨੇ ਪਹਿਲਾਂ ਰਿਸ਼ਵਤ ਲੈਣ ਦੇ ਇਲਜ਼ਾਮਾਂ ਦੇ ਵਿੱਚ ਘਿਰੀ ਪੰਜਾਬ ਪੁਲਿਸ ਦੀ ਐਸਐਚਓ ਅਰਸ਼ਪ੍ਰੀਤ ਕੌਰ ਨੂੰ ਮੋਗਾ ਅਦਾਲਤ ਨੇ ਭਗੌੜਾ ਐਲਾਨ ਦਿੱਤਾ ਹੈ। ਅਦਾਲਤ ਵੱਲੋਂ ਭਗੌੜਾ ਐਲਾਨੇ ਜਾਣ ਤੋਂ ਬਾਅਦ ਮਹਿਲਾ ਐਸਐਚਓ ਅਰਸ਼ਪ੍ਰੀਤ ਕੌਰ ਦੇ ਖਿਲਾਫ ਥਾਣਾ ਕੋਟ ਈਸੇ ਖਾਂ ਦੇ ਵਿੱਚ ਧਾਰਾ 209 ਦੇ ਹੇਠ ਮਾਮਲਾ ਦਰਜ ਕੀਤਾ ਗਿਆ, ਜਦਕਿ ਇਸ ਤੋਂ ਪਹਿਲਾਂ ਉਸ ਦੇ ਖਿਲਾਫ ਨਸ਼ਾ ਤਸਕਰਾਂ ਤੋਂ 5 ਲੱਖ ਰੁਪਏ ਲੈ ਕੇ ਛੱਡਣ ਦੇ ਮਾਮਲੇ ਦੇ ਵਿੱਚ ਭ੍ਰਿਸ਼ਟਾਚਾਰ ਐਕਟ ਦੇ ਅਧੀਨ ਵੀ ਕੇਸ ਦਰਜ ਨੇ। ਤਾਂ ਹੁਣ ਤਤਕਾਲੀ ਮਹਿਲਾ ਐਸਐਚਓ ਨੂੰ ਭਗੌੜਾ ਐਲਾਨ ਦਿੱਤਾ ਗਿਆ। ਮੋਗਾ ਦੀ ਅਦਾਲਤ ਨੇ ਅਰਸ਼ਪ੍ਰੀਤ ਕੌਰ ਨੂੰ ਭਗੌੜਾ ਐਲਾਨਿਆ।